ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਤੁਹਾਡਾ ਚੈਨਲ ਤੇ। ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਵਾਲੀ ਕਲੈਕਸ਼ਨ ਕਾਟਨ ਦੇ ਵਿੱਚ ਰਹਿਣ ਵਾਲੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਅਤੇ ਧਿਆਨ ਨਾਲ ਜ਼ਰੂਰ ਦੇਖਿਓ। ਇਹ ਪਿਓਰ ਕਾਟਨ ਦੇ ਵਿੱਚ ਫਾਈਨ ਕੁਆਲਿਟੀ ਵਾਲਾ ਸਟੱਫ ਰਹੂਗਾ, ਆਲ ਓਵਰ ਸੂਟ ਮਿਲੂਗਾ ਛੇ ਸੌ ਪੰਜਾਹ ਰੁਪਏ ਦੇ ਵਿੱਚ। ਕਲਰ ਇਹਦੇ ਵਿੱਚ ਬਹੁਤ ਸਾਰੇ ਹੈਗੇ ਆ। ਜੇਕਰ ਚੈਨਲ ਤੇ ਪਹਿਲੀ ਵਾਰ ਆਇਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਔਨ we press ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਸਿਰਫ ਤੇ ਸਿਰਫ ਛੇ ਸੌ ਪੰਜਾਹ ਰੁਪਏ ਦੇ ਵਿੱਚ ਇਹ ਪਿਓਰ ਕਾਟਨ ਦੇ ਵਿੱਚ ਫਾਈਨ ਕੁਆਲਿਟੀ ਵਾਲਾ ਸਟੱਫ ਰਹੂਗਾ। ਛੇ ਸੌ ਪੰਜਾਹ ਰੁਪਏ ਦੇ ਵਿੱਚ ਇਹ ਵਾਲੇ ਸੂਟ ਆ ਜਿਹੜੇ ਤੁਹਾਨੂੰ ਮਿਲ ਜਾਣਗੇ। ਪਿਓਰ ਕਾਟਨ ਦੇ ਵਿੱਚ ਐਮਬ੍ਰਾਇਡਰੀ ਵਾਲੀ ਸ਼ਰਟ ਰਹੂਗੀ, ਪਿਓਰ ਕਾਟਨ ਦੀ ਇਹਦੇ ਨਾਲ ਬਾਟਮ ਰਹੂਗੀ ਤੇ ਮਸਲੀਨ ਕਾਟਨ ਦਾ ਫਲੋਰਲ ਪ੍ਰਿੰਟ ਦੇ ਵਿੱਚ ਇਹਦੇ ਨਾਲ ਦੁਪੱਟਾ ਰਹੂਗਾ। ਬਾਰਾਂ ਸੌ ਪੰਤਾਲੀ ਰੁਪਏ ਦੇ ਵਿੱਚ ਪਿਓਰ ਲੀਲਨ ਕਾਟਨ ਦੇ ਵਿੱਚ ਆ ਗਈ ਇਹ ਵਾਲੀ ਸ਼ਰਟ, ਲਖਨਵੀ ਵਰਕ ਆਊਗਾ ਇਹਦੇ ਉੱਪਰ, ਪਿਓਰ ਕਾਟਨ ਦੀ ਬਾਟਮ ਆਊਗੀ, ਪਿਓਰ ਸੌਫਟ ਲੀਲਨ ਦੇ ਵਿੱਚ ਇਹਦਾ ਦੁਪੱਟਾ ਰਹੂਗਾ ਫਲੋਰਲ ਪ੍ਰਿੰਟ ਦੇ ਵਿੱਚ। ਤੇਰਾਂ ਸੌ ਪਚਾਨਵੇਂ ਰੁਪਏ ਦੇ ਵਿੱਚ ਇਹ ਵਾਲੇ ਸੂਟ ਆ ਜਿਹੜੇ ਮਿਲ ਜਾਣਗੇ। ਕਿਸੇ ਵੀ ਸੂਟ ਦਾ ਤੁਸੀਂ ਆਰਡਰ ਬੁੱਕ ਕਰਨਾ ਚਾਹੁੰਦੇ ਹੋ ਤਾਂ ਨੰਬਰ ਦਿੱਤੇ ਹੋਏ ਦਿੱਤੇ ਹੋਏ ਨੰਬਰ ਦੇ ਉੱਪਰ ਜਾ ਕੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ। ਇਹ ਵੀ ਪ੍ਰੀਮੀਅਮ ਕਾਟਨ ਦੇ ਵਿੱਚ ਸ਼ਰਟ ਰਹੂਗੀ, ਅਪਲੀਕ ਵਰਕ ਆਊਗਾ, ਪਰਲ ਵਰਕ ਆਊਗਾ ਇਹਦੇ ਉੱਪਰ, ਪਿਓਰ ਕਾਟਨ ਦੀ ਬਾਟਮ ਰਹੇਗੀ। ਪਿਓਰ ਕਾਟਨ ਦੇ ਵਿੱਚ ਇਹ ਵਾਲਾ ਬਲੌਕ ਪ੍ਰਿੰਟਡ ਦੇ ਵਿੱਚ ਆ ਜਾਊਗਾ ਸ਼ਰਟ ਤੇ ਦੁਪੱਟਾ, ਮਿਰਰ ਵਰਕ ਮਿਲ ਜਾਏਗਾ ਨੈਕ ਦੇ ਉੱਪਰ, ਕਾਟਨ ਦੀ ਇਹਦੇ ਨਾਲ ਬਾਟਮ ਰਹੇਗੀ। ਇਹਦੇ ਵਿੱਚ ਇਹ ਵਾਲੇ ਕਲਰ ਅਵੇਲੇਬਲ ਹੈਗੇ ਆ। ਇਹ ਕਾਟਨ ਦੇ ਵਿੱਚ ਆ ਗਿਆ, ਪ੍ਰਿੰਟਡ ਸ਼ਰਟ ਰਹੂਗੀ, ਨੈਕ ਦੇ ਉੱਪਰ ਐਮਬ੍ਰਾਇਡਰੀ ਮਿਲ ਜੂਗੀ। ਇਹ ਪਿਓਰ ਕੋਟਾ ਦੇ ਵਿੱਚ ਆ ਗਿਆ, ਬਲੌਕ ਪ੍ਰਿੰਟਿੰਗ ਕੀਤੀ ਹੋਈ ਇਹਦੇ ਉੱਪਰ, ਦੁਪੱਟਾ ਜਿਹੜਾ ਹੈਗਾ ਸ਼ਿਫੋਨ ਦਾ ਰਹੇਗਾ। ਪਿਓਰ ਕਾਟਨ ਦੇ ਵਿੱਚ ਪ੍ਰਿੰਟਡ ਸ਼ਰਟ ਰਹੂਗੀ, ਗੋਟਾ ਪੱਟੀ ਦਾ ਕੰਮ ਆ ਜਾਊਗਾ ਇਹਦੇ ਉੱਪਰ ਬਾਟਮ ਦੇ, ਕਾਟਨ ਵੀ ਬਾਟਮ ਦੀ ਰਹੂਗੀ, ਸ਼ਿਫੋਨ ਦਾ ਦੁਪੱਟਾ ਰਹੇਗਾ। ਤੇਈ ਸੌ ਪੰਜਾਹ ਰੁਪਏ ਦੇ ਵਿੱਚ ਕਲਰ ਇਹਦੇ ਵਿੱਚ ਇਹ ਵਾਲੇ ਅਵੇਲੇਬਲ ਹੈਗੇ ਆ। ਮਸਲੀਨ ਸ਼ਿਮਰ ਦੇ ਵਿੱਚ ਆ ਗਿਆ, ਡਿਜੀਟਲ ਪ੍ਰਿੰਟ ਰਹੂਗਾ, ਕਾਟਨ ਦੀ ਬਾਟਮ ਆਊਗੀ, ਢਾਈ ਮੀਟਰ ਕੱਪੜਾ ਮਿਲੇਗਾ, ਪਿਓਰ ਡਿਜੀਟਲ ਪ੍ਰਿੰਟ ਦੇ ਵਿੱਚ ਇਹਦਾ ਦੁਪੱਟਾ ਰਹੇਗਾ। ਪਿਓਰ ਕਾਟਨ ਦੇ ਵਿੱਚ ਆ ਗਏ ਇਹ ਵਾਲੇ, ਬਲੌਕ ਪ੍ਰਿੰਟਡ ਦੇ ਵਿੱਚ ਰਹੂਗਾ, ਐਪਲੀਕ ਵਰਕ ਮਿਲ ਜਾਏਗਾ ਸ਼ਰਟ ਦੇ ਉੱਪਰ ਤੇ ਹੈਂਡ ਪੇਂਟ ਦੇ ਵਿੱਚ ਇਹਦਾ ਦੁਪੱਟਾ ਰਹੂਗਾ, ਕਾਟਨ ਦੀ ਬਾਟਮ ਰਹੇਗੀ, ਹੈਂਡ ਪੇਂਟਡ ਦੇ ਪੇਂਟਡ ਦੇ ਵਿੱਚ ਹੀ ਇਹਦਾ ਦੁਪੱਟਾ ਰਹੇਗਾ। ਗਿਆਰਾਂ ਸੌ ਪਚਾਨਵੇਂ ਰੁਪਏ ਦੇ ਵਿੱਚ ਇਹ ਵਾਲੇ ਸੂਟ ਮਿਲ ਜਾਣਗੇ। ਪਿਓਰ ਕਾਟਨ ਦੇ ਵਿੱਚ ਫਲੋਰਲ ਸ਼ਰਟ ਰਹੂਗੀ, ਨੈਕ ਪੱਟੀ ਮਿਲ ਜਾਏਗੀ, ਕਾਟਨ ਦੀ ਬਾਟਮ ਰਹੇਗੀ ਤੇ ਦੁਪੱਟੇ ਦੇ ਉੱਪਰ ਸੀਕੁਐਂਸ ਵਾਲਾ ਵਰਕ ਮਿਲ ਜਾਏਗਾ। ਇਹ ਵਾਲੇ ਕਲਰ ਇਹਦੇ ਵਿੱਚ ਅਵੇਲੇਬਲ ਹੈਗੇ ਆ। ਇਹ ਲੀਲਨ ਦੇ ਵਿੱਚ ਰਹੂਗੀ ਸ਼ਰਟ, ਦੁਪੱਟਾ ਤੇ ਕਾਟਨ ਦੀ ਇਹਦੇ ਨਾਲ ਬਾਟਮ ਰਹੇਗੀ। ਸਤਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਇਹ ਵਾਲੇ ਸੂਟਾਂ ਦੀ ਜਿਹੜੀ ਸ਼ਿਪਿੰਗ ਆ ਉਹ ਫ੍ਰੀ ਰਹੂਗੀ, ਬਾਕੀ ਸਾਰੇ ਸੂਟਾਂ ਦੀ ਸ਼ਿਪਿੰਗ ਐਕਸਟਰਾ ਰਹੂਗੀ। ਸਤਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਇਹ ਵਾਲੇ ਕਲਰ ਅਵੇਲੇਬਲ ਹੈਗੇ ਆ। ਇਹ ਇੱਕ ਹਜ਼ਾਰ ਉਣੰਜਾ ਰੁਪਏ ਦੇ ਵਿੱਚ ਪਿਓਰ ਮਸਲੀਨ ਕਾਟਨ ਦੇ ਵਿੱਚ ਡਿਜੀਟਲ ਪ੍ਰਿੰਟ ਦੇ ਵਿੱਚ ਆ ਜਾਊਗਾ। ਨੈਕ ਆ ਜਿਹੜੀ ਦੀ ਫੈਂਸੀ ਬਣੀ ਹੋਈ ਹੈ, ਪਿਓਰ ਕਾਟਨ ਦੀ ਬਾਟਮ ਰਹੂਗੀ, ਦੁਪੱਟਾ ਤੁਹਾਨੂੰ ਦੋ ਤੀਹ ਮਿਲ ਜਾਏਗਾ, ਡਿਜੀਟਲ ਪ੍ਰਿੰਟ ਦੇ ਵਿੱਚ ਇਹਦਾ ਦੁਪੱਟਾ ਰਹੇਗਾ। ਇਹ ਸੱਤ ਸੌ ਤੀਹ ਰੁਪਏ ਦੇ ਵਿੱਚ ਪਿਓਰ ਕੈਮਰਿਕ ਕਾਟਨ ਦੇ ਵਿੱਚ ਵਰਕ ਵਾਲਾ ਘੇਰਾ ਮਿਲ ਜੂਗਾ, ਦੁਪੱਟਾ ਪਿਓਰ ਸ਼ਿਫੋਨ ਦਾ, ਦੋ ਸਾਈਡ ਪੱਟੀ ਮਿਲ ਜੇਗੀ ਐਮਬ੍ਰਾਇਡਰੀ ਵਾਲੀ, ਫ੍ਰੀ ਸ਼ਿਪਿੰਗ ਦੇ ਨਾਲ ਸੱਤ ਸੌ ਅਠਾਨਵੇਂ ਰੁਪਏ ਦੇ ਵਿੱਚ ਇਹ ਵਾਲੇ ਸੂਟ ਮਿਲ ਜਾਣਗੇ ਕੈਮਰਿਕ ਕਾਟਨ ਦੇ ਵਿੱਚ।
ਘੇਰੇ ਦੇ ਉੱਪਰ ਥ੍ਰੈਡ ਵਰਕ ਮਿਲ ਜੂਗਾ, ਦੁਪੱਟੇ ਦੇ ਉੱਪਰ ਦੋਨੋਂ ਸਾਈਡ ਤੇ ਵਰਕ ਮਿਲ ਜੇਗਾ। ਇਹ ਲੀਲਨ ਦੇ ਵਿੱਚ ਰਹਿਣਗੇ, ਐਮਬ੍ਰਾਇਡਰੀ ਵਾਲੀ ਸ਼ਰਟ ਰਹੂਗੀ, ਦੁਪੱਟਾ ਲੀਲਨ ਦੇ ਵਿੱਚ ਆ ਜਾਊਗਾ, ਬਾਟਮ ਮਲਾਈ ਕਾਟਨ ਦੇ ਵਿੱਚ ਰਹੂਗੀ। ਸੋਲਾਂ ਸੌ ਪੰਜਾਹ ਰੁਪਏ ਦੇ ਵਿੱਚ। ਅੱਜ ਵਾਲੇ ਸੂਟਾਂ ਦੇ ਨਾਲ ਸ਼ਿਪਿੰਗ ਐਕਸਟਰਾ ਰਹੂਗੀ। ਜੇ ਕਿਸੇ ਸੂਟ ਦੀ ਮੈਂ ਸ਼ਿਪਿੰਗ ਫ੍ਰੀ ਬੋਲੀ ਆ ਤਾਂ ਉਹਦੇ ਨਾਲ ਸ਼ਿਪਿੰਗ ਫ੍ਰੀ ਹੋਊਗੀ। ਬਾਕੀ ਕੋਈ ਵੀ ਸੂਟ ਤੁਸੀਂ ਬੁੱਕ ਕਰਨਾ ਚਾਹੁੰਦੇ ਹੋ ਤਾਂ ਦਿੱਤੇ ਹੋਏ ਨੰਬਰ ਦੇ ਉੱਪਰ ਜਾ ਕੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ। ਇਹ ਲੀਲਨ ਦੇ ਵਿੱਚ ਆ ਗਿਆ, ਜਾਮਦਾਨੀ ਵੀਵਿੰਗ ਦੇ ਵਿੱਚ ਆ ਜਾਊਗਾ। ਦੁਪੱਟਾ ਲੀਲਨ ਦੇ ਵਿੱਚ ਹੀ ਰਹੂਗਾ ਫਲੋਰਲ ਪ੍ਰਿੰਟ ਦੇ ਵਿੱਚ, ਬਾਟਮ ਇਹਦੀ ਸ਼ੈਂਟੂਨ ਦੀ ਰਹੇਗੀ। ਇਹ ਵਾਲੇ ਕਲਰ ਇਹਦੇ ਵਿੱਚ ਅਵੇਲੇਬਲ ਹੈਗੇ ਆ ਉੱਨੀ ਸੌ ਰੁਪਏ ਦੇ ਵਿੱਚ। ਲੀਲਨ ਕਾਟਨ ਦੇ ਵਿੱਚ, ਲੀਲਨ ਜਾਮਦਾਨੀ ਵੀਵਿੰਗ ਦੇ ਵਿੱਚ ਇਹ ਵਾਲੇ ਜਿਹੜੇ ਸੂਟ ਆ ਰਹਿਣਗੇ। ਇਹ ਵਾਲੇ ਸੂਟ ਨੇ ਜਿਹੜੇ ਤੁਹਾਨੂੰ ਲੀਲਨ ਦੇ ਵਿੱਚ ਮਿਲਣਗੇ, ਇਹ ਵੀ ਐਮਬ੍ਰਾਇਡਰੀ ਬਾਰੇ ਵਾਲੇ ਮਲਾਈ ਸਿਲਕ ਦੇ ਵਿੱਚ ਦੁਪੱਟੀ ਦੁਪੱਟਾ ਆਊਗਾ ਸੋਲਾਂ ਸੌ ਰੁਪਏ ਦੇ ਵਿੱਚ। ਲਾਨ ਕਾਟਨ ਦੇ ਵਿੱਚ ਆ ਗਏ ਇਹ ਵਾਲੇ। ਨੈਕਸਟ ਜਿਹੜੇ ਸੂਟ ਆ ਰਹੇ ਆ ਲਾਨ ਕਾਟਨ ਦੇ ਵਿੱਚ ਆਉਣਗੇ। ਕਾਟਨ ਦੀ ਹੀ ਬਾਟਮ ਰਹੂਗੀ, ਦੁਪੱਟਾ ਮਲ ਕਾਟਨ ਦਾ ਰਹੂਗਾ ਪੰਦਰਾਂ ਸੌ ਪੰਜਾਹ ਰੁਪਏ ਦੇ ਵਿੱਚ। ਨੈਕ ਪੱਟੀ ਇਹਦੀ ਬਹੁਤ ਹੀ ਸੋਹਣੀ ਬਣੀ ਹੋਈ ਹੈ। ਇਹ ਜੈਪੁਰੀ ਕਾਟਨ ਦੇ ਵਿੱਚ ਆ ਗਿਆ, ਨੈਕ ਦੇ ਉੱਪਰ ਹੈਂਡ ਵਰਕ ਮਿਲ ਜੂਗਾ। ਢਾਈ ਮੀਟਰ ਕਾਟਨ ਦੀ ਸ਼ਰਟ ਮਿਲੇਗੀ ਤੇ ਢਾਈ ਮੀਟਰ ਹੀ ਤੁਹਾਨੂੰ ਬਾਟਮ ਮਿਲੇਗੀ। ਦੁਪੱਟਾ ਵੀ ਇਹਦਾ ਕਾਟਨ ਦਾ ਮਿਲ ਜਾਏਗਾ। ਅੱਠ ਸੌ ਨੜਿਨਵੇਂ ਰੁਪਿਆਂ ਦੇ ਵਿੱਚ ਇਹਦੀ ਸ਼ਿਪਿੰਗ ਆ ਜਿਹੜੀ ਉਹ ਫ੍ਰੀ ਰਹੂਗੀ। ਇਹ ਅੱਠ ਸੌ ਪਝੱਤਰ ਦੇ ਵਿੱਚ ਆ ਗਏ। ਇਹ ਵੀ ਜੈਪੁਰੀ ਪ੍ਰਿੰਟ ਦੇ ਵਿੱਚ ਕਾਟਨ ਦੇ ਵਿੱਚ ਮਿਲ ਜਾਣਗੇ। ਨੈਕ ਦੇ ਉੱਪਰ ਵਰਕ ਮਿਲ ਜਾਏਗਾ ਤੇ ਪਲੇਨ ਬਾਟਮ ਰਹੇਗੀ। ਸਾਰਾ ਫੁੱਲ ਜਿਹੜਾ ਸੈੱਟ ਆ ਤੁਹਾਨੂੰ ਕਾਟਨ ਦੇ ਵਿੱਚ ਹੀ ਮਿਲੇਗਾ। ਇਹ ਹਕੂਬਾ ਕਾਟਨ ਦੇ ਵਿੱਚ ਆ ਗਿਆ, ਅਜਰਕ ਪ੍ਰਿੰਟ ਰਹੂਗਾ, ਪੈਚ ਵਰਕ ਕੀਤਾ ਹੈ ਨੈਕ ਦੇ ਉੱਪਰ, ਬਾਟਮ ਵੀ ਕਾਟਨ ਦੀ ਰਹੂਗੀ, ਕੈਮਰਿਕ ਦਾ ਦੁਪੱਟਾ ਰਹੂਗਾ। ਕਾਟਨ ਕੈਮਰਿਕ ਦੀ ਬਾਟਮ ਰਹੂਗੀ, ਦੁਪੱਟਾ ਜਿਹੜਾ ਇਹਦਾ ਮਲਮਲ ਦਾ ਰਹੂਗਾ। ਮਸਲੀਨ ਦੇ ਵਿੱਚ ਆ ਗਿਆ, ਨੈਕ ਦੇ ਉੱਪਰ ਵਰਕ ਮਿਲ ਜਾਏਗਾ, ਸ਼ੈਂਟੂਨ ਦੀ ਬਾਟਮ ਹੈ, ਸਿਲਕ ਦਾ ਦੁਪੱਟਾ ਰਹੇਗਾ ਇਹਦੇ ਨਾਲ। ਦੋ ਸੌ ਪੱਚੀ, ਅੱਠ ਸੌ ਨੜਿਨਵੇਂ ਰੁਪਿਆਂ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ ਇਹ ਵਾਲੇ ਸੂਟ ਆ ਜਿਹੜੇ ਮਿਲ ਜਾਣਗੇ। ਕਲਰ ਇਹਦੇ ਵਿੱਚ ਇਹ ਵਾਲੇ ਅਵੇਲੇਬਲ ਹੈਗੇ ਆ। ਕੋਈ ਵੀ ਸੂਟ ਬੁੱਕ ਕਰਨ ਲਈ ਪੇਮੈਂਟ ਤੁਹਾਨੂੰ ਆਨਲਾਈਨ ਕਰਨੀ ਪਏਗੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ, ਫਿਰ ਤੁਹਾਡਾ ਸੂਟ ਆ ਜਿਹੜਾ ਬੁੱਕ ਹੋਏਗਾ। ਇਹ ਪਿਓਰ ਜਾਮ ਕਾਟਨ ਦੇ ਵਿੱਚ ਆ ਗਿਆ, ਮਿਰਰ ਵਰਕ ਆ ਜਾਏਗਾ, ਛੋਟੇ ਛੋਟੇ ਮਿਰਰ ਲੱਗੇ ਹੋਏ ਇਹਦੇ ਉੱਪਰ। ਪਿਓਰ ਜਾਮ ਕਾਟਨ ਦੀ ਬਾਟਮ ਰਹੇਗੀ, ਡਿਜੀਟਲ ਪ੍ਰਿੰਟ ਦੇ ਵਿੱਚ ਇਹਦਾ ਦੁਪੱਟਾ ਰਹੇਗਾ। ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ। ਮਿਲਦੇ ਆ ਅਗਲੀ ਵੀਡੀਓ ਦੇ ਨਾਲ। Thank you ਜੀ।